ਸਾਬਕਾ ਮੁੱਖ ਮੰਤਰੀ charanjit singh channi ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਚਰਚਾ ਦੇ ਵਿਚਾਲੇ ਸਾਬਕਾ ਸੀਐਮ ਚਰਨਜੀਤ ਚੰਨੀ ਦਾ ਇਹ ਬਿਆਨ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੇਕਰ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਤਾਂ ਇਹ ਸਮਝ ਲਿਆ ਜਾਵੇ ਕਿ ਜਿੱਥੇ ਪਹਿਲਾਂ ਬੀਜੇ ਜਿੱਥੇ ਪਹਿਲਾਂ ਕਾਂਗਰਸ ਦੇ ਆਗੂ ਬਰਿੰਦਰ ਢਿੱਲੋਂ ਦੇ ਵੱਲੋਂ ਸਵਾਲ ਚੁੱਕੇ ਗਏ ਕਿ ਜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ, ਰੂਪਨਗਰ ਦੇ ਵਿੱਚੋਂ ਪਿੰਡ ਦੂਜੇ ਪਾਸੇ ਲਿਜਾਏ ਜਾਂਦੇ ਨੇ, ਤਾਂ ਇਸ ਦਾ ਵਿਰੋਧ ਕਰਾਂਗੇ। ਪਰ ਹੁਣ ਸਾਬਕਾ ਮੁੱਖ ਮੰਤਰੀ charanjit singh channi ਵੱਖਰੀ ਰਾਏ ਰੱਖਦੇ ਨੇ, ਯਾਨੀ ਕਿ ਕਾਂਗਰਸ ਦੇ ਵਿੱਚ ਹੀ ਇਸ ਨੂੰ ਲੈ ਕੇ ਇੱਕ ਰਾਏ ਨਹੀਂ ਹੈ। ਸਾਬਕਾ ਮੁੱਖ ਮੰਤਰੀ charanjit singh channi ਦਾ ਇਹ ਬਿਆਨ ਕਿ ਜੇ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਏ ਤਾਂ ਅਸੀਂ ਉਸ ਦਾ ਸਵਾਗਤ ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਕੋਈ ਵੀ ਫੈਸਲੇ ਤੋਂ ਪਹਿਲਾਂ ਪੰਚਾਇਤਾਂ ਦੀ ਗ੍ਰਾਮ ਸਭਾ ਬੁਲਾਈ ਜਾਵੇ। ਚੰਨੀ ਨੇ ਇਹ ਵੀ ਕਿਹਾ ਹੈ ਕਿ ਪਹਿਲਾਂ ਪੰਚਾਇਤਾਂ ਦੀ ਗ੍ਰਾਮ ਸਭਾ ਦੀ ਰਜ਼ਾਮੰਦੀ ਲਈ ਜਾਵੇ। ਅਸੀਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਕਿਸੇ ਹੋਰ ਜ਼ਿਲ੍ਹੇ 'ਚ ਨਹੀਂ ਜਾਣ ਦੇਵਾਂਗੇ, ਇਹ ਵੀ ਚੰਨੀ ਦੇ ਵੱਲੋਂ ਕਿਹਾ ਗਿਆ। ਇਹ ਤਾਂ ਦੱਸ ਦਈਏ ਕਿ ਬਰਿੰਦਰ ਢਿੱਲੋਂ ਜਿਹੜੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ, ਸਾਬਕਾ ਪ੍ਰਧਾਨ ਨੇ ਪੰਜਾਬ ਯੂਥ ਕਾਂਗਰਸ ਦੇ ਬਰਿੰਦਰ ਢਿੱਲੋਂ, ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਸੀ ਕਿ ਅਸੀਂ ਜਿਹੜਾ ਰੂਪਨਗਰ ਦੇ ਪਿੰਡਾਂ ਨੂੰ ਜੇਕਰ ਤੁਸੀਂ ਜੋੜਦੇ ਹੋ ਅਨੰਦਪੁਰ ਸਾਹਿਬ ਦੇ ਨਾਲ, ਉਸ ਦਾ ਵਿਰੋਧ ਕਰਾਂਗੇ। ਪਰ ਦੂਜੇ ਪਾਸੇ ਹੁਣ ਸਾਬਕਾ ਮੁੱਖ ਮੰਤਰੀ charanjit singh channi ਦਾ ਬਿਆਨ, ਜਿਹੜੇ ਜਲੰਧਰ ਤੋਂ ਸਾਂਸਦ ਵੀ ਨੇ, ਪਾਰਟੀ ਦੇ ਵੱਡੇ ਆਗੂਆਂ ਦੇ ਵਿੱਚੋਂ ਇੱਕ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਗ੍ਰਾਮ ਸਭਾਵਾਂ ਦੀ ਵੀ ਰਾਏ ਲੈਣੀ ਚਾਹੀਦੀ ਹੈ। ਜਿਹੜੇ ਪਿੰਡ ਨੇ ਇਸ ਜ਼ਿਲ੍ਹੇ ਦੇ ਵਿੱਚ ਆਉਂਦੇ, ਜੇਕਰ ਮੋਹਾਲੀ ਜ਼ਿਲ੍ਹੇ ਦੇ ਵਿੱਚੋਂ ਕੁਝ ਪਿੰਡ ਰੂਪਨਗਰ ਦੇ ਨਾਲ ਜੋੜੇ ਜਾਣਗੇ ਜਾਂ ਫਿਰ ਰੂਪਨਗਰ ਦੇ ਪਿੰਡ ਅਨੰਦਪੁਰ ਸਾਹਿਬ ਦੇ ਨਾਲ ਜੋੜੇ ਜਾਣਗੇ, ਤਾਂ ਉਸ ਨੂੰ ਲੈ ਕੇ ਪਹਿਲਾਂ ਰਜ਼ਾਮੰਦੀ ਜਿਹੜੀ ਹੈ ਉਹ ਲਈ ਜਾਣੀ ਚਾਹੀਦੀ ਹੈ ਪਿੰਡਾਂ ਦੀ ਗ੍ਰਾਮ ਸਭਾਵਾਂ ਦੀ। ਦੂਜੇ ਪਾਸੇ ਇਸ ਤੋਂ ਪਹਿਲਾਂ ਬਰਿੰਦਰ ਸਿੰਘ ਢਿੱਲੋਂ ਜਿਹੜੇ ਯੂਥ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ ਤੇ ਇਲੈਕਸ਼ਨ ਵੀ ਰੂਪਨਗਰ ਤੋਂ ਲੜ ਚੁੱਕੇ ਨੇ ਦੋ ਵਾਰ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਦਾ ਤਿੱਖਾ ਵਿਰੋਧ ਕਰਾਂਗੇ। ਜਿਹੜਾ ਨਵਾਂ ਜ਼ਿਲ੍ਹਾ ਬਣਾਉਣ ਦਾ ਪ੍ਰਸਤਾਵਿਤ ਕਵਾਇਦ ਹੈ ਉਸ ਦਾ ਅਸੀਂ ਤਿੱਖਾ ਵਿਰੋਧ ਕਰਦੇ ਹਾਂ, ਕਿਉਂਕਿ ਉਹਨਾਂ ਪਹਿਲਾਂ ਕਿਹਾ ਕਿ ਰੂਪਨਗਰ ਜ਼ਿਲ੍ਹਾ ਪਹਿਲਾਂ ਹੀ ਮੋਹਾਲੀ ਦੇ ਵਿੱਚ, ਫਤਿਹਗੜ੍ਹ ਸਾਹਿਬ 'ਚ ਅਤੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਬਣਨ ਨਾਲ ਕਈ ਵਾਰ ਵੰਡਿਆ ਜਾ ਚੁੱਕਿਆ ਹੈ ਤੇ ਹੁਣ ਜੇਕਰ ਰੂਪਨਗਰ ਨੂੰ ਹੋਰ ਛੋਟਾ ਕੀਤਾ ਜਾਵੇਗਾ ਤਾਂ ਇਹ ਸਹੀ ਨਹੀਂ ਹੋਵੇਗਾ। ਉਹਨਾਂ ਇਹ ਵੀ ਕਿਹਾ ਕਿ ਅਨੰਦਪੁਰ ਸਾਹਿਬ ਸਾਡੇ ਲਈ ਬੇਹੱਦ ਪਵਿੱਤਰ ਹੈ, ਪਰ ਜ਼ਿਲ੍ਹਾ ਬਣਾਉਣ ਦੇ ਨਾਲ ਇਸ ਦੀ ਮਹਾਨਤਾ ਨਹੀਂ ਵੱਧ ਸਕਦੀ। ਤਾਂ ਹੁਣ ਕਾਂਗਰਸ ਪਾਰਟੀ ਦੇ ਵਿੱਚ ਹੀ ਇਤਫਾਕ ਨਹੀਂ ਹੈ, ਇੱਕ ਰਾਏ ਨਹੀਂ ਹੈ ਜ਼ਿਲ੍ਹਾ ਬਣਾਉਣ ਦੀ ਚਰਚਾ ਦੇ ਵਿਚਾਲੇ। ਹਾਲਾਂਕਿ ਸਰਕਾਰ ਹਾਲੇ ਇਸ ਤਰ੍ਹਾਂ ਦੀ ਕੋਈ ਪ੍ਰਸਤਾਵਿਤ ਤਜਵੀਜ਼ ਤਾਂ ਲੈ ਕੇ ਨਹੀਂ ਆਈ ਹੈ, ਪਰ ਚਰਚਾ ਜ਼ਰੂਰ ਹੈ, ਕਿਉਂਕਿ ਇਸ ਤੋਂ ਪਹਿਲਾਂ ਗੜ੍ਹਸ਼ੰਕਰ ਦੇ ਕਈ ਪਿੰਡਾਂ ਦੇ ਲੋਕ ਇਸ ਦਾ ਵਿਰੋਧ ਕਰ ਚੁੱਕੇ ਨੇ ਤੇ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਤੀਹ ਪਿੰਡ ਨੇ, ਖਰੜ ਦੇ ਵਿੱਚ ਧਰਨਾ ਚੱਲ ਰਿਹਾ ਸੀ ਜਿਸ ਦੇ ਵਿੱਚ ਉਹ ਵੀ ਵਿਰੋਧ ਕਰ ਰਹੇ ਸੀ ਕਿ ਸਾਨੂੰ ਰੂਪਨਗਰ ਦੇ ਨਾਲ ਨਾ ਜੋੜਿਆ ਜਾਵੇ, ਕਿਉਂਕਿ ਚਰਚਾ ਇਹ ਹੈ ਕਿ ਜਿਹੜੇ ਕਈ ਪਿੰਡ ਨੇ, ਤੀਹ ਪਿੰਡਾਂ ਦੇ ਕਰੀਬ ਜਿਹੜੇ ਮੋਹਾਲੀ ਦੇ ਨੇ, ਉਹਨਾਂ ਨੂੰ ਰੂਪਨਗਰ ਨਾਲ ਯਾਨੀ ਕਿ ਰੋਪੜ ਨਾਲ ਜੋੜ ਦਿੱਤਾ ਜਾਵੇਗਾ ਅਤੇ ਰੋਪੜ ਦੇ ਕਈ ਪਿੰਡਾਂ ਨੂੰ ਜਦੋਂ ਨਵਾਂ ਜ਼ਿਲ੍ਹਾ ਬਣੇਗਾ ਉਸ ਦੇ ਨਾਲ ਜੋੜ ਦਿੱਤਾ ਜਾਵੇਗਾ। ਪਰ ਹੁਣ ਇਸ ਤੇ ਵਿਰੋਧ ਵੀ ਸ਼ੁਰੂ ਹੋ ਗਿਆ ਹੈ। ਹਾਲਾਂਕਿ charanjit singh channi ਜਿਹੜੇ ਸ਼੍ਰੀ ਚਮਕੌਰ ਸਾਹਿਬ ਹਲਕੇ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦਾ ਵੀ ਬਿਆਨ ਆ ਚੁੱਕਿਆ ਹੈ।
ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹੈ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ ਮੋਹਾਲੀ, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ, ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ। ਮੈਂ ਧੰਨਵਾਦੀ ਹਾਂ ਵਕੀਲ ਸਾਹਿਬਾਨਾਂ ਦਾ, ਇਹਨਾਂ ਦੀ ਐਸੋਸੀਏਸ਼ਨ ਦਾ, ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਹੇ। ਇਹ ਲੜਾਈ ਵੱਡੀ ਵੀ ਹੋ ਸਕਦੀ ਹੈ। ਜੇ ਸਾਡੇ ਨਾਲ ਇਹ ਧੱਕਾ ਹੋਏਗਾ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਇਹ ਪੈਂਤੀ ਪਿੰਡ ਨਹੀਂ ਜਾਣ ਦਿੰਦੇ ਕਿਸੇ ਹੋਰ ਜ਼ਿਲ੍ਹੇ ਵਿੱਚ, ਇਹ ਮੋਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ। ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹੈ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ ਮੋਹਾਲੀ, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ, ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ। ਮੈਂ ਧੰਨਵਾਦੀ ਹਾਂ ਵਕੀਲ ਸਾਹਿਬਾਨਾਂ ਦਾ, ਇਹਨਾਂ ਦੀ ਐਸੋਸੀਏਸ਼ਨ ਦਾ, ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਹੇ। ਇਹ ਲੜਾਈ ਵੱਡੀ ਵੀ ਹੋ ਸਕਦੀ ਹੈ। ਜੇ ਸਾਡੇ ਨਾਲ ਇਹ ਧੱਕਾ ਹੋਏਗਾ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਇਹ ਪੈਂਤੀ ਪਿੰਡ ਨਹੀਂ ਜਾਣ ਦਿੰਦੇ ਕਿਸੇ ਹੋਰ ਜ਼ਿਲ੍ਹੇ ਵਿੱਚ, ਇਹ ਮੋਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ।
ਇਸ ਖਬਰ ਤੇ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ। ਵਿਨੇਸ਼, ਜਿਸ ਢੰਗ ਦੇ ਨਾਲ ਪਹਿਲਾਂ Barinder Dhillon ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਹੁਣ charanjit singh channi ਹਾਲਾਂਕਿ ਕਹਿ ਰਹੇ ਨੇ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਸਾਨੂੰ ਇਤਰਾਜ਼ ਨਹੀਂ ਹੈ, ਪਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿਹੜੇ ਪਿੰਡ ਆਉਂਦੇ ਨੇ ਉਹਨਾਂ ਨੂੰ ਹੋਰ ਜ਼ਿਲ੍ਹੇ ਦੇ ਨਾਲ ਨਾ ਜੋੜਿਆ ਜਾਵੇ, ਤਾਂ ਕੀ ਸਮਝਿਆ ਜਾਵੇ ਇਸ ਨੂੰ?
ਰਣਬੀਰ, ਹਜੇ ਜ਼ਿਲ੍ਹਾ ਡਿਕਲੇਅਰ ਹੋਣਾ ਜਾਂ ਨਹੀਂ ਹੋਣਾ ਇਹ ਤਾਂ ਹਜੇ ਕੁਝ ਫਾਈਨਲ ਨਹੀਂ, ਜਾਂ ਸਰਕਾਰ ਵੱਲੋਂ ਕੋਈ ਵੀ ਹਜੇ ਤਜਵੀਜ਼ ਡਿਕਲੇਅਰ ਨਹੀਂ ਕੀਤੀ ਗਈ ਆਫੀਸ਼ੀਅਲੀ, ਪਰ ਇਸ ਨੂੰ ਲੈ ਕੇ ਸਿਆਸਤ ਜਿਹੜੀ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ, ਸਪੈਸ਼ਲੀ ਕਾਂਗਰਸ ਪਾਰਟੀ 'ਚ।
ਜੀ ਜੀ
Barinder Dhillon ਜਿਹੜੇ ਕਿ ਰੋਪੜ ਨੂੰ ਰੋਪੜ ਨੂੰ ਰਿਪਰੈਜ਼ੈਂਟ ਕਰਦੇ ਆ, ਰੋਪੜ ਹਲਕੇ ਤੋਂ ਚੋਣ ਵੀ ਲੜ ਚੁੱਕੇ ਆ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਜ਼ਿਲ੍ਹੇ ਦਾ ਵਿਰੋਧ ਕਰਦੇ ਹਾਂ, ਅਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਹੀਂ ਬਣਨ ਦੇਵਾਂਗੇ।
ਜੀ
ਹਾਲਾਂਕਿ ਰੋਪੜ ਜ਼ਿਲ੍ਹੇ ਦੇ ਵਿੱਚੋਂ ਹੀ ਪਹਿਲਾਂ ਹੀ ਵਿਰੋਧ ਦੇ ਸੁਰ ਜਿਹੜੇ ਉੱਠ ਚੁੱਕੇ ਆ, ਕਿਉਂਕਿ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਤਾਂ ਰੋਪੜ ਦਾ ਖਾਸਾ ਹਿੱਸਾ ਅਨੰਦਪੁਰ ਸਾਹਿਬ ਵਿੱਚ ਚਲਾ ਜਾਊਗਾ ਤੇ ਰੋਪੜ ਇੱਕ ਬਹੁਤ ਛੋਟਾ ਜਿਹਾ ਜ਼ਿਲ੍ਹਾ ਰਹਿ ਜਾਊਗਾ।
ਜੀ
ਤੇ ਉਹਨਾਂ ਨੇ ਕਿਹਾ ਕਿ ਇਸ ਕਰਕੇ ਅਸੀਂ ਇਸ ਦਾ ਪੁਰਜੋਰ ਵਿਰੋਧ ਕਰਦੇ ਹਾਂ ਤੇ ਅਸੀਂ ਇਹ ਜ਼ਿਲ੍ਹਾ ਨਹੀਂ ਬਣਨ ਦੇਵਾਂਗੇ। ਜੇ ਇਹਦੇ ਲਈ ਕੋਈ ਅੱਗੇ ਵਿਰੋਧ ਵੀ ਕਰਨਾ ਪਿਆ, ਵੱਡੇ ਪੱਧਰ ਤੇ ਕੋਈ
ਹੂੰ
ਪ੍ਰੋਟੈਸਟ ਦੀ ਐਕਟੀਵਿਟੀ ਵੀ ਕਰਨੀ ਪਈ ਤਾਂ ਕਰਾਂਗੇ। ਤੇ ਦੂਜੇ ਪਾਸੇ charanjit singh channi ਨੇ ਵੀ ਕੱਲ੍ਹ ਕਿਹਾ ਕਿ ਉਹ ਕਹਿ ਰਹੀ ਹੈ ਸਾਨੂੰ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ ਉਸ ਤੇ ਕੋਈ ਇਤਰਾਜ਼ ਨਹੀਂ। ਦਰਅਸਲ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਕਿ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਹੈ ਤਾਂ ਮੁਹਾਲੀ ਜ਼ਿਲ੍ਹੇ ਦੇ ਜਿਹੜੇ ਕੁਝ ਪਿੰਡ ਹੈ ਉਹ ਰੋਪੜ ਜ਼ਿਲ੍ਹੇ ਵੱਲ ਐਡ ਹੋ ਸਕਦੇ ਹੈ।
ਜੀ।
ਯਾਨੀ ਕਿ ਜਿਹੜੀ ਚੂੰਕਿ ਆਪਾਂ ਸਾਰੇ ਜਾਣਦੇ ਹਾਂ ਕਿ ਮੁਹਾਲੀ ਪਹਿਲਾਂ ਜ਼ਿਲ੍ਹਾ ਨਹੀਂ ਹੁੰਦਾ ਸੀ, ਰੋਪੜ ਹੀ ਪੁਰਾਣਾ ਜ਼ਿਲ੍ਹਾ ਹੁੰਦਾ ਸੀ, ਮੁਹਾਲੀ ਰੋਪੜ ਜ਼ਿਲ੍ਹੇ ਦਾ ਹੀ ਹਿੱਸਾ ਹੁੰਦਾ ਸੀਗਾ।
ਬਿਲਕੁਲ
ਹੁਣ ਮੁਹਾਲੀ ਜ਼ਿਲ੍ਹਾ ਇੱਕ ਅਲੱਗ ਹੋ ਗਿਆ, ਰੋਪੜ ਇੱਕ ਅਲੱਗ ਹੋ ਗਿਆ, ਤੇ ਜੇ ਤੀਜਾ ਬਣਦਾ ਤਾਂ ਅਨੰਦਪੁਰ ਸਾਹਿਬ ਅਲੱਗ ਹੋ ਜਾਊਗਾ।
ਜੀ
ਤਾਂ ਉਹ ਜਿਹੜੇ ਤਿੰਨੇ ਪੁਰਾਣੇ ਜ਼ਿਲ੍ਹਿਆਂ ਦੇ ਜੇ ਤਿੰਨੋਂ ਜਿਹੜੇ ਪੁਰਾਣੇ ਏਰੀਏ ਆ ਉਹਨਾਂ ਦੇ ਜੇ ਪਿੰਡਾਂ ਦੇ ਵਿੱਚ ਕੁਛ ਨਾ ਕੁਛ ਫੇਰ ਬਦਲ ਹੋਊਗਾ।
ਹੂੰ
ਉਸ ਦੇ ਮੱਦੇਨਜ਼ਰ ਇਹ ਚਰਚਾ ਚੱਲ ਰਹੀ ਹੈ ਕਿ ਮੁਹਾਲੀ ਜ਼ਿਲ੍ਹੇ ਦੇ ਕੁਛ ਪਿੰਡ ਹੈ ਜਿਹੜੇ ਉੱਧਰ ਰੋਪੜ ਜ਼ਿਲ੍ਹੇ ਜਾਂ ਅਨੰਦਪੁਰ ਸਾਹਿਬ ਜ਼ਿਲ੍ਹੇ ਵਿੱਚ ਐਡ ਔਨ ਕੀਤੇ ਜਾ ਸਕਦੇ ਹੈ। ਉਸ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ, ਖਰੜ ਦੇ ਕੁਛ ਏਰੀਏ ਵਿੱਚ ਇਸ ਨੂੰ ਲੈ ਕੇ ਵਿਰੋਧ ਵੀ ਹੋ ਰਿਹਾ ਹੈ।
ਜੀ
ਉੱਥੇ charanjit singh channi ਨੇ ਇਹ ਸਟੇਟਮੈਂਟ ਦਿੱਤੀ ਹੈ ਵੀ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਤਾਂ ਉਹਨਾਂ ਨੂੰ ਕੋਈ ਦਿੱਕਤ ਨਹੀਂ, ਉਹ ਇਸ ਚੀਜ਼ ਦਾ ਸਵਾਗਤ ਕਰਨਗੇ, ਪਰ ਜੇ ਮੁਹਾਲੀ ਜ਼ਿਲ੍ਹੇ ਦੇ ਕੁਝ ਪਿੰਡ ਜੇ ਰੋਪੜ ਜਾਂ ਅਨੰਦਪੁਰ ਸਾਹਿਬ ਵਿੱਚ ਪਾਏ ਗਏ ਤਾਂ ਇਸ ਗੱਲ ਦਾ ਉਹ ਵਿਰੋਧ ਕਰਦੇ ਹੈ।
ਹੂੰ ਜੀ
ਤੇ ਉਹਨਾਂ
ਬਿਲਕੁਲ ਬਿਲਕੁਲ। ਪਰ ਪਰ ਵਿਨੇਸ਼, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਕਿਉਂਕਿ ਦੇਖੋ ਜੇ ਸ਼੍ਰੀ ਅਨੰਦਪੁਰ ਸਾਹਿਬ ਨਵਾਂ ਜ਼ਿਲ੍ਹਾ ਬਣਦਾ ਏ ਤਾਂ ਉਸ ਦੇ ਵਿੱਚ ਪਿੰਡ ਤਾਂ ਹੋਣਗੇ, ਚਾਹੇ ਘੱਟ ਹੋਣ, ਛੋਟਾ ਜ਼ਿਲ੍ਹਾ ਹੋ ਸਕਦਾ ਹੈ, ਤੇ ਜਿਹੜੇ ਰੂਪਨਗਰ ਦੇ ਪਿੰਡ ਨੇ ਉਹ ਜ਼ਰੂਰ ਅਨੰਦਪੁਰ ਸਾਹਿਬ ਦੇ ਵਿੱਚ ਜਾਣਗੇ।
ਜੀ ਜੀ ਜੀ
ਤੇ ਜਿਹੜਾ ਹੁਣ ਮੋਹਾਲੀ ਦੇ ਪੈਂਤੀ ਪਿੰਡਾਂ ਦੀ ਗੱਲ ਹੋ ਰਹੀ ਹੈ ਉਹ ਫਿਰ ਰੋਪੜ ਦੇ ਨਾਲ ਜੋੜੇ ਜਾਣ ਦੀ ਕਵਾਇਦ ਜਾਂ ਚਰਚਾ ਹੈਗੀ ਹੈ। ਤਾਂ ਪਿੰਡਾਂ ਦੇ ਵਿੱਚ ਤਾਂ ਚੇਂਜਸ ਆਉਣਗੀਆਂ ਕਿ ਜੇ ਜ਼ਿਲ੍ਹਾ ਬਣੇਗਾ ਤਾਂ ਪਿੰਡ ਤਾਂ ਇੱਧਰ ਉੱਧਰੋਂ ਹੋਣਗੇ, ਚੇਂਜ ਹੋਏਗਾ। ਪਰ ਇੱਕ ਪਾਸੇ ਚਰਨਜੀਤ ਚੰਨੀ ਦਾ ਕਹਿਣਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਦੂਜੇ ਪਾਸੇ ਕਹਿਣਾ ਕਿ ਅਸੀਂ ਪਿੰਡ ਨਹੀਂ ਜਾਣ ਦੇਵਾਂਗੇ। ਇਹ ਵੀ ਸਪਸ਼ਟ ਜਿਹੜਾ ਇਹ ਚੰਨੀ ਨਹੀਂ ਕਰ ਸਕੇ ਪ੍ਰੋਪਰ।
ਦੇਖੋ ਰਣਬੀਰ, ਮੈਂ ਮੈਂ ਜਿਹੜੀ ਗੱਲ ਪਹਿਲਾਂ ਹੀ ਕਹੀ ਸੀਗੀ ਕਿ ਹਜੇ ਇਸ ਦੀ ਸਿਰਫ ਤਜਵੀਜ਼ ਚੱਲ ਰਹੀ ਹੈ।
ਜੀ
ਕੁਝ ਦਿਨ ਪਹਿਲਾਂ ਸੀਐਮ ਪੰਜਾਬ ਨੂੰ ਵੀ ਇਸ ਬਾਰੇ ਪੁੱਛਿਆ ਗਿਆ ਸੀਗਾ ਤਾਂ ਉਹਨਾਂ ਨੇ ਵੀ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਸੀਗਾ।
ਹੂੰ ਹੂੰ
ਤੇ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਕਈ ਕੈਬਨਿਟ ਮੰਤਰੀਆਂ ਨਾਲ ਵੀ ਚਰਚਾ ਹੋਈ, ਜਿਹੜੇ ਅਨੰਦਪੁਰ ਸਾਹਿਬ ਤੋਂ ਐਮਐਲਏ ਹਰਜੋਤ ਬੈਂਸ ਕੈਬਨਿਟ ਮੰਤਰੀ ਆ, ਉਹਨਾਂ ਨੂੰ ਵੀ ਪੁੱਛਿਆ ਗਿਆ ਤਾਂ ਕੋਈ ਸਪਸ਼ਟ ਜਵਾਬ ਨਹੀਂ ਆਇਆ।
ਜੀ ਜੀ
ਪਹਿਲਾਂ ਇੱਕ ਚਰਚਾ ਚੱਲੀ ਸੀਗੀ ਕਿ ਜ਼ਿਲ੍ਹਾ ਡਿਕਲੇਅਰ ਹੋਣ ਜਾ ਰਿਹਾ, ਫਿਰ ਵਿੱਚੋਂ ਇੱਕ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਸੀਗੀ ਕਿ ਇਹੋ ਜਿਹੀ ਕੋਈ ਤਜਵੀਜ਼ ਨਹੀਂ ਹੈਗੀ ਹਜੇ। ਫਿਰ ਜਦੋਂ ਇਹ ਜਿਵੇਂ ਜਿਵੇਂ ਸ਼ਤਾਬਦੀਆਂ ਦੇ ਦਿਨ ਨੇੜੇ ਆ ਰਹੇ ਆ, ਕੱਲ੍ਹ ਤੋਂ ਪ੍ਰੋਗਰਾਮ ਸ਼ੁਰੂ ਹੋਣ ਜਾ ਰਹੇ ਹੈ, ਉਦੋਂ ਫਿਰ ਚਰਚਾ ਉੱਠ ਪਈ ਕਿ ਜ਼ਿਲ੍ਹਾ ਡਿਕਲੇਅਰ ਹੋ ਸਕਦਾ ਹੈ ਤੇ ਇਸ ਨੂੰ ਲੈ ਕੇ ਵਿਰੋਧ ਵੀ ਹੋਣ ਲੱਗ ਗਿਆ।
ਜੀ ਜੀ ਹੂੰ
ਇਸ ਕਰਕੇ ਇਹ ਹਜੇ ਇੱਕ ਸਪੈਕੂਲੇਟਿਵ ਚੱਲ ਰਿਹਾ ਕਿ ਜ਼ਿਲ੍ਹਾ ਡਿਕਲੇਅਰ ਹੋ ਸਕਦਾ ਹੈ।
ਠੀਕ ਹੈ ਜੀ ਜੀ ਜੀ
ਤੇ ਇਸ ਉਸੇ ਦੇ ਮੱਦੇਨਜ਼ਰ ਹੀ ਜਿਹੜੇ ਜਿਹੜੇ ਲੋਕਲ ਏਰੀਏ ਦੇ ਲੀਡਰ ਹੈਗੇ ਆ, ਚਾਹੇ charanjit singh channi ਹੋਣ ਜਿਹੜੇ ਖਰੜ, ਮੋਰਿੰਡੇ, ਚਮਕੌਰ ਸਾਹਿਬ ਨੂੰ ਬਿਲੋਂਗ ਕਰਦੇ ਆ, ਤੇ ਚਾਹੇ Barinder Dhillon ਹੋਣ ਜਿਹੜੇ ਰੋਪੜ ਨੂੰ ਬਿਲੋਂਗ ਕਰਦੇ ਆ, ਉਹ ਆਪਦੀ ਆਪਦੀ ਜਿਹੜੀ ਆਵਾਜ਼ ਚੱਕ ਰਹੇ ਹੈ ਕਿ ਜ਼ਿਲ੍ਹੇ ਦਾ ਰੂਪ ਇਸ ਤਰੀਕੇ ਨਾਲ ਹੀ ਰਹਿਣ ਦਿੱਤਾ ਜਾਵੇ।
ਜੀ
ਜੀ ਰਣਜੀਤ।
ਠੀਕ ਹੈ, ਬਹੁਤ ਸ਼ੁਕਰੀਆ ਵਿਨੇਸ਼ ਇਸ ਪੂਰੀ ਅਪਡੇਟ ਦੇ ਲਈ। ਤਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਚਰਚਾ ਜ਼ਰੂਰ ਹੈ, ਪਰ ਸਰਕਾਰ ਦੇ ਵੱਲੋਂ ਇਸ ਦੀ ਕੋਈ ਪੁਸ਼ਟੀ ਹਾਲੇ ਤੱਕ ਨਹੀਂ ਹੋਈ ਹੈ, ਪਰ ਉਸ ਤੋਂ ਪਹਿਲਾਂ ਹੀ ਵਿਰੋਧ ਜ਼ਰੂਰ ਸ਼ੁਰੂ ਹੋ ਗਿਆ ਹੈ। Barinder Dhillon ਦੇ ਵੱਲੋਂ ਵਿਰੋਧ ਕੀਤਾ ਗਿਆ, ਹਾਲਾਂਕਿ ਕਾਂਗਰਸ ਵੀ ਇੱਕਮਤ ਨਹੀਂ ਹੈ ਇਸ ਨੂੰ ਲੈ ਕੇ। ਜਿੱਥੇ charanjit singh channi ਕਹਿ ਰਹੇ ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਉੱਥੇ Barinder Dhillon ਸਿੱਧੇ ਤੌਰ ਤੇ ਇਸ ਦਾ ਵਿਰੋਧ ਕਰ ਰਹੇ ਨੇ।
ਸਾਹਿਬ ਜ਼ਿਲ੍ਹਾ ਬਣੇ ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹਾਂ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ ਮੋਹਾਲੀ, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ। ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ। ਮੈਂ ਧੰਨਵਾਦੀ ਹਾਂ ਵਕੀਲ ਸਾਹਿਬਾਨਾਂ ਦਾ, ਇਹਨਾਂ ਦੀ ਐਸੋਸੀਏਸ਼ਨ ਦਾ, ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਹੇ। ਇਹ ਲੜਾਈ ਵੱਡੀ ਵੀ ਹੋ ਸਕਦੀ ਹੈ। ਜੇ ਸਾਡੇ ਨਾਲ ਇਹ ਧੱਕਾ ਹੋਏਗਾ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਇਹ ਪੈਂਤੀ ਪਿੰਡ ਨਹੀਂ ਜਾਣ ਦਿੰਦੇ ਕਿਸੇ ਹੋਰ ਜ਼ਿਲ੍ਹੇ ਵਿੱਚ, ਇਹ ਮੋਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ।
ਅਨੰਦਪੁਰ ਸਾਹਿਬ ਕੋਈ ਜ਼ਿਲ੍ਹੇ ਕਰਕੇ ਜਾਂ ਕੋਈ ਉਹਦੀ ਹਿਸਟੋਰੀਕਲ ਜਿਹੜੀ ਸਿਗਨੀਫੀਕੈਂਸ ਆ ਜਾਂ ਜੋ ਉੱਥੋਂ ਦੇ ਸਾਡੇ ਮਤਲਬ ਗੁਰੂਆਂ ਦੀ ਜੋ ਕੁਰਬਾਨੀਆਂ ਵਾ, ਉਹ ਜ਼ਿਲ੍ਹੇ ਕੋਈ ਉਹਦੀ ਕੋਈ ਉਹਨੂੰ ਮਤਲਬ ਉਹਦੀ ਕੋਈ ਕੋਈ ਉਹਨੂੰ ਕੋਈ ਕੰਟਰੀਬਿਊਸ਼ਨ ਨਹੀਂ ਬਣਦੀ ਆ, ਜਾਂ ਉਸ ਜ਼ਿਲ੍ਹੇ ਦੀ ਕੋਈ ਮਤਲਬ ਦੇ ਕੇ ਉਹਨੂੰ ਕੋਈ ਅਸੀਂ ਬਹੁਤ ਵੱਡਾ ਤਰਜੀਹ ਨਹੀਂ ਕਰ ਦਾਂਗੇ।
ਹੂੰ
ਉਹ ਆਲਰੇਡੀ ਵਰਲਡ ਫੇਮਸ ਜਗ੍ਹਾ ਵਾ, ਉੱਥੇ ਪੈਸੇ ਉੱਥੇ ਵੈਸੇ ਪ੍ਰੋਜੈਕਟ ਆਉਣੇ ਚਾਹੀਦੇ ਵੱਡੇ। ਜ਼ਿਲ੍ਹੇ ਜਿਹੜਾ ਮਲੇਰਕੋਟਲਾ ਵੀ ਜ਼ਿਲ੍ਹਾ ਬਣਿਆ ਸੀ, ਤੁਸੀਂ ਅੱਜ ਪਤਾ ਤਾਂ ਕਰੋ ਅੱਜ ਤੱਕ ਉਸ ਜ਼ਿਲ੍ਹੇ ਦੇ ਵਿੱਚ ਕੀ ਉਸਾਰੀ ਹੋ ਚੁੱਕੀ ਆ, ਕੀ ਉਸ ਜ਼ਿਲ੍ਹੇ ਦੀ ਕੰਪਲੈਕਸ ਬਣ ਚੁੱਕੇ ਆ।
ਹੂੰ
ਇਹ ਇੱਕ ਬਿਨਾਂ ਕਿਸੇ ਗੱਲੋਂ ਸਿਰਫ ਇੱਕ ਪੋਲੀਟੀਕਲੀ ਇੱਕ ਮਤਲਬ ਇੱਕ ਨੰਬਰ ਕੁੱਟਣ ਵਾਲੀ ਗੱਲ ਹੁੰਦੀ ਆ, ਜਦ ਕਿ ਇਹਦੀ ਕੋਈ ਸਿਗਨੀਫੀਕੈਂਸ, ਕੋਈ ਇੰਪੋਰਟੈਂਸ, ਉਹ ਕੋਈ ਚੀਜ਼ ਨਹੀਂ ਰਹਿੰਦੀ।
ਹੂੰ
ਔਰ ਰੋਪੜ ਦੀ ਗੱਲ ਜੇ ਮੈਂ ਤੁਹਾਨੂੰ ਕਰਾਂ, ਜਿਹੜੀ ਮੈਂ ਕਰ ਰਿਹਾ, ਰੋਪੜ ਆਪਣੇ ਆਪ ਦੇ ਵਿੱਚ ਇੱਕ ਬੜੀ ਹਿਸਟੋਰਿਕ ਡਿਵੀਜ਼ਨ ਸੀ, ਬਹੁਤ ਵੱਡਾ ਜ਼ਿਲ੍ਹਾ ਸੀਗਾ। ਉਹਨੂੰ ਕੱਟ ਕੱਟ ਕੇ ਕੱਟ ਕੱਟ ਕੇ ਤੁਸੀਂ ਆਪਣਾ ਕੀ ਕਹਿੰਦੇ, ਰੋਪੜ ਦੇ ਲੋਕਾਂ ਵਾਸਤੇ ਵੀ ਇੱਕ ਬੜੀ ਵੱਡੀ ਮਤਲਬ ਇਹ ਪ੍ਰੋਬਲਮ ਹੋ ਜਾਂਦੀ ਹੈ ਵੀ ਉੱਥੋਂ ਦੇ ਬਹੁਤ ਲੋਕ, ਵਕੀਲ ਵੀ ਬਹੁਤ ਅਪੋਜ਼ ਕਰ ਰਹੇ ਆ, ਉੱਥੋਂ ਦੇ ਹੋਰ ਵੀ ਲੋਕ ਬਹੁਤ ਅਪੋਜ਼ ਕਰ ਰਹੇ ਆ। ਔਰ ਤੁਸੀਂ ਰੋਪੜ ਦਾ ਕੁਛ ਹਿੱਸਾ ਅਨੰਦਪੁਰ ਸਾਹਿਬ ਪਾਉਣ ਦੀ ਵੀ ਗੱਲ ਕਰ ਰਹੇ ਹੋ। ਮਤਲਬ ਜੇ ਤੁਸੀਂ ਉਸ ਤਰੀਕੇ ਨਾਲ ਕਹੋ, ਨੂਰਪੁਰ ਬੇਦੀ ਵਾਲੇ ਜਿਹੜੇ ਉੱਥੇ ਪਾਉਣ ਦੀ ਗੱਲ ਕਰਦੇ, ਉਹ ਵੀ ਅਪੋਜ਼ ਕਰਦੇ ਆ, ਜਿਹੜੇ ਗੜ੍ਹਸ਼ੰਕਰ ਵਾਲੇ ਆ ਉਹ ਵੀ ਅਪੋਜ਼ ਕਰ ਰਹੇ ਆ, ਬਲਾਚੌਰ ਵਾਲੇ ਵੀ ਅਪੋਜ਼ ਕਰ ਰਹੇ ਆ।
ਹੂੰ।
ਸੋ ਇਹ ਜਿਹੜੀਆਂ ਜਿੰਨੀਆਂ ਚੀਜ਼ਾਂ ਵਾ, ਬੜਾ ਹੌਚ।